ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਸਲਾਮ, ਆਦਾਬ, ਰਾਮ ਰਾਮ। ਉਮੀਦ ਹੈ ਸਾਰੇ ਦੋਸਤ ਠੀਕ ਠਾਕ ਹੋਵੋਗੇ। ਪੱਚੀ ਅਗਸਤ ਦੋ ਹਜ਼ਾਰ ਪੱਚੀ, ਦਿਨ ਸੋਮਵਾਰ ਦੇ ਕਬੱਡੀ ਕੱਪਾਂ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਹਾਂ। ਮੀਂਹ ਕਾਰਨ ਬਹੁਤ ਟੂਰਨਾਮੈਂਟ ਕੈਂਸਲ ਹੋ ਗਏ। ਰਾਤ ਇਟਲੀ ਬਹੁਤ ਲੇਟ ਫਾਈਨਲ ਮੈਚ ਹੋਇਆ। ਇਟਲੀ ਅਤੇ ਕੈਨੇਡਾ ਸਮੇਤ ਪੰਜਾਬ ਦਾ ਇੱਕ ਰਿਜ਼ਲਟ ਹੈ ਜੋ ਤੁਹਾਡੇ ਨਾਲ ਅਸੀਂ ਸਾਂਝਾ ਕਰ ਰਹੇ ਹਾਂ ਪੂਰੀ ਜਾਣਕਾਰੀ ਨਾਲ। ਜਿੰਨਾ ਰਿਜ਼ਲਟ ਤੁਹਾਨੂੰ ਦੱਸਾਂਗੇ ਪੂਰੀ ਜਾਣਕਾਰੀ ਨਾਲ। ਤੇ ਸਾਡਾ ਫੇਸਬੁੱਕ ਪੇਜ ਕਬੱਡੀ ਅਪਡੇਟ ਨੂੰ ਫੋਲੋ ਕਰ ਲਓ ਤੇ YouTube channel ਨੂੰ ਕਬੱਡੀ ਲਾਈਵ ਕਬੱਡੀ ਅਪਡੇਟ ਨੂੰ ਸਬਸਕ੍ਰਾਈਬ ਕਰ ਲਓ। ਬਾਈ ਗੁਰਨੈਬ ਸਿੰਘ ਗਿੱਲ ਜੰਡਾਂ ਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ ਤਿਆਰ ਕੀਤੇ ਗਏ ਰਿਜ਼ਲਟ ਬੋਲਣ ਲੱਗੇ ਹਾਂ ਜੀ, ਤੇ ਸਾਰੇ ਰਿਜ਼ਲਟ ਹੈ ਜਿਹੜੇ ਬਖੂਬੀ ਤਿਆਰ ਕੀਤੇ ਹੋਏ ਨੇ। ਪਿੰਡ ਮਾਵੀ ਸੱਪਾਂ, ਜ਼ਿਲ੍ਹਾ ਪਟਿਆਲਾ ਦੇ ਕਬੱਡੀ ਟੂਰਨਾਮੈਂਟ ਦਾ final result, open match cancel ਹਨ, ਵਜਨੀ ਪਚੱਤਰ ਕਿਲੋ ਹੀ ਕਰਵਾਏ ਗਏ। ਪਿੰਡ ਭੂਲਣ ਅਠਾਰਾਂ ਨੰਬਰ ਫਸਟ, ਸਤਾਰਾਂ ਹਜ਼ਾਰ ਨਗਦ ਪਲੱਸ ਕੱਪ। ਪਿੰਡ ਸਿੰਘ ਹਰਿਆਣਾ ਸਾਢੇ ਗਿਆਰਾਂ ਨੰਬਰ ਸੈਕੰਡ, ਤੇਰਾਂ ਹਜ਼ਾਰ ਨਗਦ ਪਲੱਸ ਕੱਪ। ਬੈਸਟ ਨਹੀਂ ਸੀਗੇ ਇੱਥੇ, ਬੁਲਾਰੇ ਸੀ ਜਸ਼ਨ ਮਹਿਲਾ। ਭੂਲਣ ਪੰਜ ਤੋਂ ਬਾਅਦ ਲਗਾਤਾਰ ਤੇਰਾਂ ਨੰਬਰ ਲੈ ਕੇ ਜੇਤੂ ਰਹੀ ਟੀਮ। ਸੀ ਸਾਢੇ ਅੱਠ ਤੋਂ ਬਾਅਦ ਤਿੰਨ ਨੰਬਰ ਹੀ ਪ੍ਰਾਪਤ ਕਰ ਪਾਈ। ਆਜ਼ਾਦ ਸਪੋਰਟਸ ਕਬੱਡੀ ਕਲੱਬ ਯੂਰਪ ਇਟਲੀ ਦੇ ਸੀਜ਼ਨ ਦੋ ਹਜ਼ਾਰ ਪੱਚੀ ਦਾ ਲਾਸਟ ਕੱਪ ਸੀਗਾ ਜੀ। ਸ਼ਹਿਰ ਪਸੇਸਾ ਪਸੇਜਾ ਇਟਲੀ ਦੇ ਕਬੱਡੀ ਕੱਪ ਦਾ ਫਾਈਨਲ ਰਿਜਲਟ। ਟੀਮ ਸਿੰਘ ਸਭਾ ਕਬੱਡੀ ਕਲੱਬ ਫਰਾਂਸ ਸਾਢੇ ਤੇਈ ਨੰਬਰ ਫਸਟ, ਇਕੱਤੀ ਸੌ ਯੂਰੋ ਨਗਦ ਪਲੱਸ ਕੱਪ। ਪਲੇਅਰ ਖੇਡੇ ਕੀਪਾ ਜੋਗੇਵਾਲ, ਸੱਤੀ ਜਰਗੜੀ, ਗੁਰਸੇਵਕ ਸੁਰਖਪੁਰ, ਪਹਾੜੀ ਅਲੀਪੁਰ, ਬਾਜੂ ਚੋਹਲਾ ਸਾਹਿਬ ਜੀ, ਹਿੰਦਾ ਭੰਗੋ ਲੰਗਾ, ਪੰਡਤ ਦੁੱਗਰੀ, ਹੈਪੀ ਸਿੰਧੜਾ ਤੇ ਹੋਰ ਪਲੇਅਰ ਖੇਡੇ। Team Azad sports kabaddi club Spain ਤੇਰਾਂ ਨੰਬਰ ਸੈਕਿੰਡ, ਪੱਚੀ ਸੌ ਯੂਰੋ ਨਗਦ ਪਲੱਸ ਕੱਪ। ਪਲੇਅਰ ਖੇਡੇ ਸੁੱਖਾ ਗਾਂਧਰਾ, ਗਗਨ ਫਾਲਣੋ, ਫਾਨਾ ਰਸ਼ੀਨ, ਕਰਨ, ਰਫੀ ਭਲਵਾਨ, ਸੋਨੂ ਕੋਟ ਭਾਈ ਤੇ ਹੋਰ ਪਲੇਅਰ ਖੇਡੇ। ਇੱਥੇ ਬੈਸਟ ਰੇਡਰ ਰਿਹਾ ਸੱਤੀ ਜਰਗੜੀ, ਦਸ ਰੇਡਾਂ ਚੋਂ ਦਸ ਨੰਬਰ ਫਰਾਂਸ ਦੀ ਟੀਮ ਵੱਲੋਂ। ਬੈਸਟ ਜਾਫੀ ਰਿਹਾ ਗੁਰਸੇਵਕ ਸੁਰਖਪੁਰ, ਅੱਠ ਟੱਚ ਚਾਰ ਜੱਫੇ ਫਰਾਂਸ ਵੱਲੋਂ। ਬੈਸਟਾਂ ਨੂੰ ਸੋਨੇ ਦੀਆਂ ਮੁੰਦਰੀਆਂ ਸੀਗੀਆਂ ਜੀ। ਸਨਮਾਨ ਹੋਇਆ ਜੋਧਾ ਧੱਲੇ ਕੇ, ਮਨ ਤਰਪਲਾ, ਬੁੱਗਾ ਘਰਿਆਲਾ ਸਮੇਤ ਤਿੰਨ ਸਨਮਾਨ ਘੜੀਆਂ ਨਾਲ ਕੀਤੇ ਗਏ। ਬਹੁਤ ਸਨਮਾਨ ਕੀਤੇ ਹਨ। ਇੱਥੇ ਬੁਲਾਰੇ ਸੀਗੇ ਸੁਖਰਾਜ ਸਿੰਘ ਰੋਡੇ, ਪ੍ਰਭ ਚਾਚੋਵਾਲ, ਅਲੀ ਪੱਤੜ।
B C United ਦਾ ਕਬੱਡੀ ਕੱਪ ਵੈਨਕੂਵਰ ਪਲੱਸ ਰਿਚਮੰਡ, ਸਥਾਨ ਦਸ ਹਜ਼ਾਰ ਨੌ ਸੌ ਪਚੱਤਰ ਇੱਕ ਸੌ ਛੱਬੀ A S T Surrey B C the final result. Team kabaddi club Abbotsford plus Shaheed Bhagat Singh ji kabaddi club Sarhana Ranua, ਸਾਢੇ ਉਨੱਤੀ ਨੰਬਰ ਫਾਸਟ, ਨਗਦ ਰਾਸ਼ੀ ਪਲੱਸ ਕੱਪ। ਪਲੇਅਰ ਖੇਡੇ ਪਾਲਾ ਜਲਾਲਪੁਰ, ਦੁੱਲਾ ਬੱਗਾ ਪਿੰਡ, ਖੁਸ਼ੀ ਦੁੱਗਾ, ਹੀਰਾ ਬੱਟ, ਰਵੀ ਦਿਉਰਾ, ਮੋਹਸਨ ਬਲਾਲ ਢਿੱਲੋਂ, ਜੱਗਾ ਚਿੱਟੀ, ਜਾਫਰ ਅਲੀ, ਸ਼ੀਲੂ ਬਾਹੂ ਅਕਬਰਪੁਰ, ਮਨੀਸ਼ ਬਾਹੂ ਅਕਬਰਪੁਰ, ਅਮਨ ਦਿਉਰਾ, ਜਤਿੰਦਰ ਝਾੜ ਸਾਹਿਬ ਜੀ, ਰਵੀ ਕੈਲਰਮ। ਇਹਨਾਂ ਵਿੱਚੋਂ ਕੁਝ ਪਲੇਅਰ ਸੱਟ ਕਾਰਨ ਖੇਡੇ ਨਹੀਂ। Team kabaddi club Punjab tiger Nankana Sahib ji, ਅਠਾਰਾਂ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਪਲੇਅਰ ਖੇਡੇ ਜੱਗੂ ਹਾਕਮ ਵਾਲਾ, ਸੱਤੂ ਬਿਨੰਗ, ਅੰਬਾ ਸੁਰ ਸਿੰਘ, ਵੈਦੁੱਲਾ ਰਾਜਪੂਤ, ਫੈਸਲ ਬੱਟੂ, ਰਮੇਸ਼ ਜਾਮਾ ਰਾਏ, ਹਮਜ਼ਾ ਗੁੱਜਰ, ਬਨੀ ਸਮਾਣਾ, ਮਲਕ ਜਕਾਉਲਾ, ਅਬਦੁੱਲਾ ਬਿਰਕ, ਸੱਤੀ ਸਮਾਊ ਤੇ ਹੋਰ ਪਲੇਅਰ ਖੇਡੇ। ਬੈਸਟ ਰੇਡਰ ਰਿਹਾ ਜੀ ਬਿਲਾਲ ਮੋਹਸਨ ਢਿੱਲੋਂ, ਤੀਹ ਰੇਡਾਂ ਪਾ ਕੇ ਅਠਾਈ ਨੰਬਰ ਲੈਤੇ। ਬੈਸਟ ਜਾਫੀ ਰਿਹਾ ਬੈਸਟ ਜਾਫੀ ਰਿਹਾ ਜੀ, ਬੈਸਟ ਰੇਡਰ ਰਿਹਾ ਜੀ ਬਿਲਾਲ ਮੋਹਸਨ ਢਿੱਲੋਂ, ਤੀਹ ਨੰਬ ਤੀਹ ਰੇਡ ਅਠਾਈ ਨੰਬਰ। ਬੈਸਟ ਜਾਫੀ ਰਿਹਾ ਮਨੀਸ਼ ਬਾਹੂ ਅਕਬਰ, ਬਾਈ ਟੱਚ ਅੱਠ ਜੱਫੇ। ਤੇ ਸਨਮਾਨ ਹੋਇਆ ਭੂਰਾ ਘੜੂਏ ਨੂੰ ਪੰਜ ਤੋਲੇ ਸੋਨੇ ਦੇ ਕੈਂਠੇ ਨਾਲ ਸਨਮਾਨਿਤ ਕੀਤਾ ਗਿਆ। ਖੁਸ਼ੀ ਦੁੱਗਾ ਨੂੰ ਇੱਕੀ ਹਜ਼ਾਰ ਨਗਦ ਡਾਲਰਾਂ ਨਾਲ ਸਨਮਾਨਿਤ ਕੀਤਾ ਗਿਆ। ਇੱਥੇ ਬੁਲਾਰੇ ਸੀ ਮੱਖਣ ਅਲੀ, ਸੁਰਜੀਤ ਸਿੰਘ ਕਕਰਾਲੀ, ਪ੍ਰੀਤਾ ਚੀਮਾ। ਇਟਲੀ ਸੀਜ਼ਨ ਵਿੱਚ ਪਹਿਲੇ ਨੰਬਰ ਉੱਤੇ ਰੇਡਰ ਰਿਹਾ ਸੱਤੀ ਜਰਗੜੀ ਅਤੇ ਬਲਕਰਨ ਕਲਿਆਣ ਸੁੱਖਾ ਰਹੇ ਹਨ। ਤੇ ਜਾਫੀ ਦੀ ਅਨਾਉਂਸਮੈਂਟ ਕੀਤੀ ਨਹੀਂ ਸੀਗੀ ਤੇ ਸਾਡੇ ਹਿਸਾਬ ਨਾਲ ਗੁਰਸੇਵਕ ਸੁਰਖਪੁਰ ਹੋ ਸਕਦਾ ਹੈ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਇਟਲੀ ਦੇ ਜਿਹੜੇ ਸੀਜ਼ਨ ਹੋਇਆ ਉਹਦੇ ਵਿੱਚੋਂ ਬੈਸਟ ਜਾਫੀ ਕੌਣ ਨਿਕਲ ਸਕਦਾ ਹੈ। ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ ਸਵੇਰੇ, ਜੇਕਰ ਲਾਈਟ ਰਹੀ ਭਾਈ, ਨੈਟਵਰਕ ਰਿਹਾ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ, ਪਾਣੀ ਦਾ ਪੱਧਰ ਬਹੁਤ ਜ਼ਿਆਦਾ ਉੱਚਾ ਹੋ ਰਿਹਾ ਹੈ। ਤੇ ਪਾਣੀ ਇਹ ਨਾ ਸੋਚੋ ਵੀ ਪਾਣੀ ਸਾਡੇ ਕੰਨੀ ਨਹੀਂ ਆਉਂਦਾ, ਪਾਣੀ ਕੱਸੀਆਂ, ਨਾਲੇ, ਸੂਏ, ਰਜਵਾਹੇ, ਠੀਕ ਹੈ ਜੀ, ਡਰੇਨਾਂ ਰਾਹੀਂ ਪਾਣੀ ਆਪਣੇ ਪਿੰਡ ਤੱਕ ਪਹੁੰਚ ਕਰਾ ਦੇਣਗੇ। ਤੇ ਆਪਣਾ ਆਪਣੇ ਬੱਚਿਆਂ ਦਾ ਧਿਆਨ ਰੱਖਿਓ ਜੀ, ਬਹੁਤ ਜ਼ਿਆਦਾ ਧਿਆਨ ਰੱਖਣ ਵਾਲੀ ਚੀਜ਼ ਹੈ, ਕਿਉਂਕਿ ਜਿਹੜਾ ਮੀਂਹ ਹੁਣ ਪੈ ਰਿਹਾ ਇਹ ਜਿੱਡੇ ਮਰਜ਼ੀ ਲੈਟਰ ਪਾਏ ਹੋਣ ਉਹ ਵੀ ਸਿੰਮਣ ਲਾਤੇ।
ਤੇ ਬੇਨਤੀ ਹੱਥ ਜੋੜ ਕੇ ਹਰ ਇੱਕ ਜਿੰਨਾ ਵੀ ਆਪਦੇ ਨੇੜੇ ਤੇੜੇ, ਜਿੰਨਾ ਵੀ ਤੁਹਾਡੇ ਨੇੜੇ ਤੇੜੇ ਵਸਨੀਕ ਨੇ, ਵਸਦੇ ਨੇ, ਭੈਣ ਭਾਈ ਹੈ, ਚਾਹੇ ਕਿਸੇ ਨਾਲ ਤੁਸੀਂ ਬੋਲਦੇ ਹੋ ਚਾਹੇ ਨਹੀਂ ਬੋਲਦੇ, ਪਰ ਜਿਹੜਾ ਹੁਣ ਵਕਤ ਆਊਗਾ ਨਾ, ਬਿਮਾਰੀਆਂ ਦਾ ਵੀ ਆਊਗਾ, ਪਾਣੀ ਦਾ ਤਾਂ ਆ ਰਿਹਾ ਹੈਗਾ, ਇੱਦੂ ਬਾਅਦ ਬਿਮਾਰੀਆਂ ਹੋਣਗੀਆਂ। ਤਾਂ ਬਾਈ ਮੋਢੇ ਨਾਲ ਮੋਢਾ ਲਾ ਕੇ ਖੜ੍ਹਿਓ ਜ਼ਰੂਰ ਅਤੇ ਹਰ ਇੱਕ ਹਰ ਇੱਕ ਦੀ ਮਦਦ ਜ਼ਰੂਰ ਕਰਿਓ ਯਾਰ, ਠੀਕ ਹੈ। ਬਾਈ ਗੁਰਨੈਬ ਨੇ ਕਿਹਾ ਸੀਗਾ, ਕਹਿੰਦਾ ਦੋ ਹਜ਼ਾਰ ਪੱਚੀ ਛੱਬੀ ਸਾਲ ਹੈ ਨਾ ਜਿਹੜਾ ਬਹੁਤ ਭਿਆਨਕ ਹੈ, ਅਤੇ ਭਾਈ ਆਪਦਾ ਅਨਾਜ ਸਟੋਰ ਕਰ ਲਓ ਅਤੇ ਅਚਾਰ ਵਾਧੂ ਪਾ ਕੇ ਰੱਖ ਲਓ, ਕਿਉਂਕਿ ਜਿਵੇਂ ਜਿਹੜੇ ਹਾਲਾਤ ਹੁਣ ਪਾਣੀ ਨਾਲ ਸਬਜ਼ੀਆਂ ਤਾਂ ਆਉਂਦੀਆਂ ਨਹੀਂ ਦੀਦੀਆਂ ਇਹ ਤੋਂ ਬਾਅਦ, ਅਤੇ ਜਿਹੜੀ ਸਬਜ਼ੀ ਹੁਣ ਦਸ ਰੁਪਏ ਕਿੱਲੋ ਆ ਅਤੇ ਉਹ ਦੋ ਸੌ ਰੁਪਏ ਕਿੱਲੋ ਹੋ ਜਾਣੀ ਹੈ। ਇਕੱਲੇ ਆਪਾਂ ਇਹ ਨਾ ਸੋਚਿਆ ਕਰੋ ਵੀ ਆਪਣੇ ਪਰਲੇ ਪਾਰ ਰੇਟ ਬਾਹਲੇ ਉੱਚੇ, ਆਪਣੇ ਵੀ ਉੱਥੇ ਹੀ ਆ ਜਾਣਗੇ ਬਾਈ, ਜਿਹੜੇ ਹਿਸਾਬ ਨਾਲ ਹਾਲਾਤ ਹੋਏ ਪਏ ਮੀਂਹ ਦੇ। ਬਾਰਿਸ਼ਾਂ ਬਹੁਤ ਹੈ, ਪਾਣੀ ਦਾ ਲੇਵਲ ਉੱਤੇ ਡੈਮਾਂ ਦੇ ਵੀ ਉੱਤੇ ਹਾਈ ਅਲਰਟ 'ਤੇ ਚੱਲੀ ਜਾਂਦਾ ਗਾ ਕਿ ਐਂਡ ਫੈਂਡ ਨੂੰ ਮੰਨ ਕੇ ਚਲੋ ਜੇ ਬਰਸਾਤ ਨਾ ਰੁਕੀ ਤਾਂ ਪਾਣੀ ਇੱਦੋਂ ਵੀ ਜ਼ਿਆਦਾ ਛੱਡਣਗੇ ਉਹ, ਅਤੇ ਉਹ ਆਪਣੀਆਂ ਹੁਣ ਹਜੇ ਡਰੇਨਾਂ ਖਾਲੀ ਪਈਆਂ ਅਤੇ ਡਰੇਨਾਂ 'ਚ ਵੀ ਪਾਣੀ ਆ ਜਾਊਗਾ। ਜਿਹੜੇ ਕਹਿੰਦੇ ਹੁੰਦੇ ਸੀ ਨਾ ਵੀ ਇਹ ਗੰਦਾ ਨਾਲਾ ਜਿਹਾ ਪਿਆ ਅਤੇ ਇਹਦੇ ਵਿੱਚ ਮੁਸ਼ਕ ਮਾਰੀ ਜਾਂਦਾ ਇਹਦੇ ਵਿੱਚ ਪਾਣੀ ਦਾ, ਹੁਣ ਉਹਨਾਂ 'ਚ ਵੀ ਪਾਣੀ ਆ ਜਾਊਗਾ। ਜਿਹੜਿਆਂ ਨੇ ਢਾਹ ਢਾਹ ਕੇ ਉਹ ਘਰ ਪਾਏ ਆ ਉਹਦੇ ਵਿੱਚ, ਫਿਰ ਪਿੱਟਣਗੇ ਵੀ ਸਾਡਾ ਘਰ ਵਿੱਚ ਡੁੱਬ ਗਿਆ। ਉਹ ਡਰੇਨਾਂ 'ਚ ਘਰ ਪਾਈ ਬੈਠੇ ਨੇ। ਮੈਂ ਬਹੁਤ ਡਰੇਨਾਂ ਆਪਣੇ ਪੰਜਾਬ ਦੀਆਂ ਦੱਸ ਸਕਦਾ ਵੀ ਜਿਹੜੀਆਂ ਪਰ ਮੂਹਰੋਂ ਬੰਦ ਕਰਕੇ ਅਤੇ ਘਰ ਪਾਈ ਬੈਠੇ ਨੇ ਲੋਕ। ਧੰਨਵਾਦ ਬਾਈ, ਬੇਨਤੀ ਆ ਬਸ ਵੀ ਸਾਰੇ ਇਕੱਠੇ ਰਹੋ, ਰਲ ਮਿਲ ਕੇ ਰਹੋ, ਪਿਆਰ ਮੁਹੱਬਤ ਨਾਲ ਰਹੋ, ਬਸ ਇੰਨਾ ਕੁ ਹੈ। ਧੰਨਵਾਦ।